ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰਿ ਨਾਹੁ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਕੜਾ ਸਾਹੁ। ਓਟ ਗੋਵਿੰਦ ਗੋਪਾਲ ਰਾਏ, ਸਿਵਾ ਸੁਆਮੀ ਲਾਹੁ। ਵਿਖਿਆ ਭੋਇ ਨ ਸਕਈ, ਮਿਲ ਸਾਧੂ ਗੁਣ ਗਾਹੁ। ਜਹ ਤਹ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹੁ। ਕਰ ਗਹਿ ਲੀਨੀ ਪਾਰਬ੍ਰਹਮ, ਬਹੁੜ ਨ ਵਿਛੜੀਆਹੁ। ਬਾਰ ਜਾਉ ਲਖ ਬੇਰੀਆ, ਹਰ ਸੱਜਣ ਅਗੰਮ ਅਗਾਹੁ। ਸਰਣ ਭਈ ਨਾਰਾਇਣ, ਨਾਨਕ ਦਰ ਪਈ ਆਹੁ। ਪੋਖ ਸੁਵੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹੁ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਪੋਹ ਦੇ ਮਹੀਨੇ ਦੀ ਸੰਗਰਾਂਦ ਹੈ ਤੇ ਇਸ ਮਹੀਨੇ ਵਿੱਚ ਪਾਲਾ ਤੇ ਬਰਫ਼ ਬਹੁਤ ਪੈਂਦੀ ਹੈ। ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ ਸਤਿਗੁਰੂ ਜੀ ਇਸ ਪ੍ਰਕਾਰ ਪਰਮ ਪਵਿੱਤਰ ਉਪਦੇਸ਼ ਕਰਦੇ ਨੇ।
ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰਿ ਨਾਹੁ।
ਪੋਖ ਮਹੀਨੇ ਦੁਆਰਾ ਆਪ ਜੀ ਕਥਨ ਕਰਦੇ ਨੇ ਕਿ ਉਹਨਾਂ ਨੂੰ ਜੜਤਾ ਰੂਪ ਤਖਾਰ, ਤਖਾਰ ਕਹਿੰਦੇ ਨੇ ਬਰਫ਼ ਨੂੰ, ਵਿਆਪਦੀ ਨਹੀਂ, ਜਿਨ੍ਹਾਂ ਦੇ ਗਲ ਨਾਲ ਹਰੀਪਤੀ ਮਿਲਿਆ ਹੈ। ਪ੍ਰਤੱਖ ਪਾਲਾ ਤੇ ਪਾਪਾਂ ਰੂਪ ਪਾਲਾ ਵੀ ਨਹੀਂ ਵਿਆਪਦਾ। ਜਿਸ ਤਰ੍ਹਾਂ
ਪਾਲਾ ਤਾਉ ਕਛੂ ਨਾ ਵਿਆਪੈ, ਰਾਮ ਨਾਮ ਗੁਣ ਗਾਏ।
ਉਹਨਾਂ ਨੂੰ ਸਦਾ ਖੇੜਾ ਹੀ ਖੇੜਾ ਰਹਿੰਦਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਉਹਨਾਂ ਨੂੰ ਪ੍ਰਤੱਖ ਬਰਫ਼ ਵੀ ਨਹੀਂ ਪੋ ਸਕਦੀ, ਕਿਉਂਕਿ ਮਾਇਕੀ ਰਚਨਾ ਉਸ ਮਾਲਕ ਦੇ ਹੁਕਮ ਵਿੱਚ ਹੈ। ਭਗਤ ਕਬੀਰ ਜੀ ਨੂੰ ਗੰਗਾ ਵਿੱਚ ਸੁੱਟਿਆ ਗਿਆ, ਅੱਗ ਵਿੱਚ ਸਾੜਿਆ ਗਿਆ, ਪਰ ਨਾਮ ਦੇ ਪ੍ਰਤਾਪ ਕਰਕੇ ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮ੍ਰਿਗਸ਼ਾਲਾ ਪਰ ਬੈਠੇ ਕਬੀਰ। ਸਗੋਂ ਹਾਥੀ ਆਦਿਕ ਪਸ਼ੂ ਵੀ ਭੈ ਧਾਰ ਕੇ ਨਮਸਕਾਰਾਂ ਕਰਦੇ ਹਨ। ਹਸਤ ਭਾਗ ਕੈ ਚੀਸਾਂ ਮਾਰੇ, ਇਆ ਮੂਰਤ ਕੈ ਹਉ ਬਲਿਹਾਰੀ। ਤੇ ਜਿਸ ਤਰ੍ਹਾਂ ਪ੍ਰਹਲਾਦ ਨੂੰ ਜਲ ਅਗਨੀ ਵਿੱਚ ਘੱਤਿਆ, ਜਲੇ ਨਾ ਡੂਬੇ ਗੁਰ ਪ੍ਰਸਾਦ। ਇਹ ਭਾਈ ਗੁਰਦਾਸ ਜੀ ਦੀ 10ਵੀਂ ਵਾਰ ਦੀ ਦੂਜੀ ਪੌੜੀ ਵਿੱਚ ਹੈ। ਤੇ ਇਸ ਤਰ੍ਹਾਂ ਨਾਮ ਸਾਡੀ ਇਸ ਤਰ੍ਹਾਂ ਸਹਾਇਤਾ ਕਰਦਾ ਹੈ। ਜੈਸੇ ਰਨ ਮੈਂ ਸਖਾ ਭਰਾਤ, ਜੈਸੇ ਭੂਖੇ ਭੋਜਨ ਮਾਤ, ਜੈਸੋ ਆਂਡੋ ਹਿਰਦੇ ਮਾਹੇ, ਜੈਸੇ ਦਾਨੋ ਚੱਕੀ ਦਰਾਹੇ। ਦਸ਼ਮੇਸ਼ ਪਿਤਾ ਜੀ ਆਪਣੇ ਪਿਛਲੇ ਜਨਮ ਦੀ ਕਥਾ ਵਿੱਚ ਇਉਂ ਲਿਖਦੇ ਨੇ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ।
ਸਪਤ ਸ੍ਰਿੰਗ ਤਿਹ ਨਾਮ ਕਹਾਵਾ, ਪੰਡ ਰੋਜ ਜਹ ਜੋਗ ਕਮਾਵਾ। ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਇਹ ਉਹ ਅਸਥਾਨ ਹੈ ਜਿੱਥੇ 9 ਮਹੀਨੇ ਬਰਫ਼ ਪੈਂਦੀ ਹੈ ਅਤੇ ਸਾਲ ਦੇ ਬਾਕੀ 3 ਮਹੀਨੇ ਉਹੀ ਬਰਫ਼ ਢਲਦੀ ਰਹਿੰਦੀ ਹੈ, ਫਿਰ ਵੀ ਜ਼ਮੀਨ ਨਜ਼ਰ ਨਹੀਂ ਆਉਂਦੀ। ਉੱਥੇ ਅਸੀਂ ਅਕਾਲ ਪੁਰਖ ਦੀ ਕਿਰਪਾ ਨਾਲ ਤਪ ਕੀਤਾ। ਪਵਿੱਤਰ ਨਾਮ ਦੀ ਕਮਾਈ ਕਰਕੇ ਬਰਫ਼ ਅਤੇ ਠੰਡ ਪੋਹ ਨਹੀਂ ਸਕੀ। ਜਦੋਂ ਸੰਸਾਰ ਵਿੱਚ ਅਤਿ ਜ਼ੁਲਮ ਵੱਧ ਗਿਆ ਤਾਂ ਇਸ ਜ਼ੁਲਮ ਨੂੰ ਮਿਟਾਉਣ ਵਾਸਤੇ ਸਾਨੂੰ ਅਕਾਲ ਪੁਰਖ ਜੀ ਨੇ ਆਪਣਾ ਪੁੱਤਰ ਬਣਾ ਕੇ ਇਸ ਸੰਸਾਰ ਵਿੱਚ ਭੇਜਿਆ। ਤੇ ਉਸ ਵੇਲੇ ਚਿੱਤ ਨ ਭਇਓ ਹਮਰੋ ਆਵਨ ਕੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਪਰ ਹੁਕਮ ਮੰਨ ਕੇ ਅਵਤਾਰ ਧਾਰਿਆ। ਉਸ ਸਮੇਂ ਜਿਹੜੇ ਨਾਲ ਰਿਖੀ ਮੁਨੀ ਤਪੀਸਰ ਸਨ, ਉਹਨਾਂ ਨੂੰ ਵੀ ਬਰਫ਼ ਪੋਹ ਨਹੀਂ ਸਕੀ, ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਵੀ ਨਾਮ ਦਾ ਵਾਸਾ ਸੀ। ਪਰ ਨਾਮ ਗੁਰਾਂ ਦੀ ਕਿਰਪਾ ਦੁਆਰਾ ਹਿਰਦੇ ਵਿੱਚ ਵਸਦਾ ਹੈ। ਤੇ ਮੁਖੋਂ ਹਰ ਹਰ ਸਭ ਕੋ ਕਰੈ, ਵਿਰਲੇ ਹਿਰਦੇ ਵਸਾਇਆ। ਨਾਨਕ ਜਿਨ ਕੇ ਹਿਰਦੇ ਵਸਿਆ, ਮੋਖ ਮੁਕਤ ਤਿਨ ਪਾਇਆ। ਰਾਮ ਰਾਮ ਸਭ ਕੋ ਕਹੇ, ਕਹੈ ਰਾਮ ਨਾ ਹੋਏ। ਗੁਰ ਪ੍ਰਸਾਦੀ ਰਾਮ ਮਨ ਵਸੇ, ਤਾਂ ਫਲ ਪਾਵੇ ਕੋਇ। ਮਾਤਾ ਦੇ ਗਰਭ ਤੋਂ ਬਾਹਰ ਆ ਕੇ ਵੀ ਜੜਤਾ ਹੋ ਜਾਂਦੀ ਹੈ। ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਸਰੀਰ ਵਿੱਚ ਸੱਟ ਲੱਗਣ ਨਾਲ, ਦਰਦ ਨਾਲ, ਕਲੋਰੋਫਾਰਮ ਨਾਲ, ਕੋਈ ਅਸਹਿ ਦੁੱਖ ਕਰਕੇ, ਕੋਈ ਪਿਆਰਾ ਮਰ ਜਾਣ ਤੋਂ ਵੀ ਜੜਤਾ ਆ ਜਾਂਦੀ। ਪਰ ਜਿਨ੍ਹਾਂ ਦੇ ਰੋਮ ਰੋਮ 'ਚ ਫੁਹਾਰੇ ਦੀ ਤਰ੍ਹਾਂ ਨਾਮ ਚੱਲਦਾ ਹੈ, ਉਹਨਾਂ ਨੂੰ ਕਾਇਆ ਕਾਪਰ ਚੀਰ ਬਹੁ ਫਾਰੇ, ਹਰ ਰੰਗ ਨਾ ਲਹੇ ਸੁਭਾਗਾ। ਕਦੇ ਵੀ ਬਿਰਤੀ ਟੁੱਟਣ ਰੂਪ ਜੜਤਾ ਨਹੀਂ ਆਉਂਦੀ। ਜਿਸ ਤਰ੍ਹਾਂ ਚਾਂਦਨੀ ਚੌਂਕ ਅੰਦਰ ਭਾਈ ਮਤੀ ਦਾਸ ਜੀ ਦੋ ਫੱਟਿਆਂ ਦੇ ਵਿਚਕਾਰ ਜਕੜੇ ਹੋਏ ਸਨ। ਸੀਸ ਉੱਤੇ ਆਰਾ ਚੱਲ ਰਿਹਾ ਸੀ ਤੇ ਸ੍ਰੀ ਜਪਜੀ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ। ਪੰਚ ਪ੍ਰਵਾਨ ਵਾਲੀ ਪੌੜੀ ਤੱਕ ਪਾਠ ਆਇਆ ਤਾਂ ਸਰੀਰ ਦੋ ਫਾੜ ਹੋ ਗਏ, ਪਰ ਸਰੀਰ ਦੇ ਦੋਵੇਂ ਫਾੜ ਤੋਂ ਵੀ ਜੜਤਾ ਨਹੀਂ ਆਈ, ਸਗੋਂ ਜਿਸ ਤਰ੍ਹਾਂ ਦੋ ਪਾਠੀ ਮਿਲ ਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਪਾਉਂਦੇ ਹਨ, ਇਸ ਤਰ੍ਹਾਂ ਦੋਵਾਂ ਫਾੜਿਆਂ ਵਿੱਚੋਂ ਪਾਠ ਸੰਪੂਰਨ ਕਰਕੇ ਭੋਗ ਪਾਇਆ। ਫਿਰ ਸ਼ਹੀਦੀ ਪ੍ਰਾਪਤ ਕੀਤੀ ਤੇ ਜੜਤਾ ਨਹੀਂ ਆਈ। ਔਰੰਗਜ਼ੇਬ ਨੂੰ ਇੱਕ ਰਾਤ ਵੀ ਦਿੱਲੀ ਵਿੱਚ ਨਹੀਂ ਸੌਣ ਦਿੱਤਾ। ਇਹ ਸਾਰੀ ਕਿਰਪਾ ਕੇਵਲ ਹਿਰਦੇ ਵਿੱਚ ਨਾਮ ਵਸਣ ਦੀ ਹੈ। ਸੀਸ ਲੱਥ ਜਾਣਾ, ਫਿਰ ਬਿਨਾਂ ਸੀਸ ਤੋਂ ਹੀ 6 ਮੀਲ ਵਿੱਚ ਜੰਗ ਕਰਕੇ ਵੈਰੀਆਂ ਨੂੰ ਭਾਜੜਾਂ ਪਾਉਣੀਆਂ। ਇਹ ਹੈ ਚੇਤਨਤਾਈ ਕਿ ਸਰੀਰ ਛੱਡ ਕੇ ਵੀ ਜੜ ਨਹੀਂ ਹੋਣਾ। ਮਨ ਵਿੱਚ ਨਾਮ ਬਾਣੀ ਦਾ ਨਿਵਾਸ ਹੋਣ ਕਰਕੇ ਜੜਤਾ ਬਿਰਤੀ ਨਹੀਂ ਆਉਂਦੀ। ਉਹਨਾਂ ਦਾ ਤਾਂ ਮਨ ਬੇਧਿਆ ਚਰਨਾਰਬਿੰਦ, ਮਨ ਨਾਮ ਦਾ ਸਿਮਰਨ ਕਰਕੇ ਚਰਨਾਂ ਵਿੱਚ ਵਿੰਨ੍ਹਿਆ ਗਿਆ ਹੈ, ਭਾਵ ਮਿਲ ਗਿਆ ਹੈ। ਹਰਿ ਚਰਨ ਕਮਲ ਮਨ ਬੇਧਿਆ, ਕਿਛ ਆਨ ਨਾ ਮੀਠਾ ਰਾਮ ਰਾਜੇ। ਜਿਉ ਮਛਲੀ ਬਿਨ ਪਾਣੀਏ ਕਿਉ ਜੀਵਨ ਪਾਵੈ, ਬੂੰਦ ਬਿਹੂਣਾ ਚਾਤ੍ਰਿਕੋ ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਗ ਕੇ ਬੇਧਿਆ ਸਨਮੁਖ ਉਠ ਧਾਵੈ, ਭਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ। ਤਿਉ ਸੰਤ ਜਨਾ ਹਰ ਪ੍ਰੀਤ ਹੈ, ਦੇਖ ਦਰਸ ਅਘਾਵੈ। ਉਹ ਗੁਰਸਿੱਖ ਆਪਣੇ ਮਨ ਵਿੱਚ ਇਉਂ ਚਰਨ ਕਮਲ ਵਸਾਉਂਦੇ ਹਨ, ਜਿਸ ਤਰ੍ਹਾਂ ਭਾਈ ਗੋਂਦਾ ਜੀ ਨੇ ਸਤਵੇਂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਧਿਆਨ ਧਾਰਿਆ ਸੀ। ਜਿਵੇਂ ਦੇਵੀ ਦਾਸ ਨੇ, ਜੋ ਭੀਮ ਚੰਦ ਪਹਾੜੀ ਰਾਜੇ ਦਾ ਵਜ਼ੀਰ ਸੀ, ਹਿਰਦੇ ਵਿੱਚ ਦਸਵੇਂ ਪਾਤਸ਼ਾਹ ਜੀ ਦੇ ਚਰਨ ਵਸਾਏ ਸਨ ਤੇ ਨੇਤਰਾਂ ਵਿੱਚ ਤੱਤੀਆਂ ਸਲਾਈਆਂ ਫੇਰੀਆਂ, ਪਰ ਹਜ਼ੂਰ ਨੇ ਆਪਣੇ ਚਰਨਾਂ ਉੱਪਰ ਸਹਾਰੀਆਂ, ਨੇਤਰਾਂ ਨੂੰ ਕੁਝ ਨਾ ਹੋਣ ਦਿੱਤਾ। ਐਸੇ ਚਰਨ ਜਿਨ੍ਹਾਂ ਨਾਲ ਮੱਕਾ ਫੇਰਿਆ ਸੀ, ਤੁਲਸਾ ਦਾਸੀ ਨੂੰ ਰਸਨਾ ਲਾਉਣ ਕਰਕੇ ਬ੍ਰਹਮ ਗਿਆਨ ਹੋਇਆ ਸੀ। ਦੂਸਰੇ ਚਰਨ ਹਨ, ਹਿਰਦੇ ਚਰਨ ਸ਼ਬਦ ਸਤਿਗੁਰ ਕੋ, ਨਾਨਕ ਬਾਂਧਿਓ ਪਾਲ। ਦਰਸ਼ਨ ਲੱਗੜਾ ਸਾਹੋ, ਉਹਨਾਂ ਨੂੰ ਸਾਹੋ, ਸਾਹੋ ਪਰਮਾਤਮਾ, ਪਰਮਾਤਮਾ ਦਾ ਦਰਸ਼ਨ ਪ੍ਰਾਪਤ ਹੋਇਆ ਹੈ। ਉਹਨਾਂ ਦੇ ਮਨ ਵਿੱਚ ਅਕਾਲ ਪੁਰਖ ਦੇ ਦਰਸ਼ਨਾਂ ਦਾ ਸਾਹੋ, ਉਤਸ਼ਾਹ, ਭਾਵ ਚਾਅ ਲੱਗਾ ਰਹਿੰਦਾ ਹੈ। ਮਨ ਵਿੱਚ ਹਰ ਵੇਲੇ ਪ੍ਰੇਮ ਨਾਲ ਕਹਿੰਦੇ ਰਹਿੰਦੇ ਹਨ, ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਏ, ਹਮਰੀ ਬੇਦਨ ਤੂੰ ਜਾਣਤਾ ਸਾਹਾ, ਅਵਰ ਕਿਆ ਜਾਣੈ ਕੋਏ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋਂ ਅਨਦਿਨ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ।
ਉਹਨਾਂ ਨੇ ਆਪਣੇ ਮਨ ਵਿੱਚ ਗੋ ਧਰਤੀ ਤੇ ਵਿੰਦ ਰੱਖਿਆ ਕਰਨ ਵਾਲੇ ਤੇ ਗੋ ਧਰਤੀ ਭਾਵ ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲੇ ਪਾਲ ਤੇ ਰਾਏ ਰਾਜਾ ਰੂਪ ਪਰਮੇਸ਼ਰ ਦਾ ਓਟ ਮਾਅਨੇ ਆਸਰਾ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਉਹ ਸਭ ਦੇ ਸੁਆਮੀ ਮਾਲਕ ਹਨ ਤੇ ਉਹਦੀ ਸੇਵਾ ਕਰਕੇ ਲਾਹਾ ਖੱਟ ਕੇ ਜਨਮ ਮਰਨ ਮੇਟ ਲੈਂਦੇ ਹਨ। ਜਿਸ ਤਰ੍ਹਾਂ ਮਾਲਵੇ ਵਿੱਚ ਰੇਤ ਦੇ ਟਿੱਬੇ ਹੀ ਟਿੱਬੇ ਸਨ, 30 ਮੀਲ ਤੱਕ ਕਿਤੇ ਪਾਣੀ ਨਹੀਂ ਸੀ, ਪਰ ਧੰਨ ਭਾਈ ਮਹਾਂ ਸਿੰਘ ਜੀ, ਜਿਨ੍ਹਾਂ ਨੇ ਦੇਸ਼ ਵਸਾਉਣ ਵਾਸਤੇ, ਸਗੋਂ ਸਾਰੇ ਸੰਸਾਰ ਨੂੰ ਤਾਰਨ ਵਾਸਤੇ ਮੈਦਾਨੇ ਜੰਗ ਵਿੱਚ ਆਪਾ ਵਾਰ ਕੇ ਸ੍ਰੀ ਕਲਗੀਧਰ ਜੀ ਦੀ ਸੇਵਾ ਕੀਤੀ। ਹਜ਼ੂਰ ਭਾਈ ਮਹਾਂ ਸਿੰਘ ਦੀ ਸੇਵਾ ਤੇ ਬਹੁਤ ਪ੍ਰਸੰਨ ਹੋਏ। ਸਹਿਕਦੇ ਨੂੰ ਦਰਸ਼ਨ ਬਖਸ਼ਣ ਵਾਸਤੇ ਗੁਰਦੁਆਰਾ ਟਿੱਬੀ ਸਾਹਿਬ ਤੋਂ ਇੰਨੀ ਕਾਹਲੀ ਨਾਲ ਤੁਰੇ ਕਿ ਰਕਾਬ ਟੁੱਟ ਗਈ।
ਸੱਚੇ ਪਾਤਸ਼ਾਹ ਜੋੜਾ ਪਾਉਣਾ ਵੀ ਭੁੱਲ ਗਏ। ਛੇਤੀ ਪਹੁੰਚ ਕੇ ਭਾਈ ਮਹਾਂ ਸਿੰਘ ਦਾ ਸੀਸ ਆਪਣੀ ਗੋਦੀ ਵਿੱਚ ਲਿਆ ਤੇ ਬਚਨ ਕੀਤਾ, ਭਾਈ ਮਹਾਂ ਸਿੰਘ, ਸੁਰਗ ਦਾ ਰਾਜ ਦੇ ਦਈਏ ਕਿ ਉਮਰ ਲੰਬੀ ਕਰ ਦਈਏ? ਪਰ ਧੰਨ ਗੁਰੂ ਕਾ ਸਿੱਖ, ਬੇਨਤੀ ਕੀਤੀ, ਹਜ਼ੂਰ ਬਖਸ਼ ਲਓ, ਬੇਦਾਵਾ ਪਾੜ ਦਿਓ ਤੇ ਟੁੱਟੀ ਗੰਢੋ ਜੀ, ਹੋਰ ਕੋਈ ਭੁੱਖ ਨਹੀਂ, ਸਿਰਫ ਅੰਤ ਸਮੇਂ ਆਪ ਜੀ ਦੇ ਦਰਸ਼ਨਾਂ ਦੀ ਹੀ ਇੱਛਾ ਸੀ, ਸੋ ਆਪ ਜੀ ਨੇ ਪੂਰੀ ਕੀਤੀ। ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਤੇ ਹਜ਼ੂਰ ਨੇ ਪ੍ਰਸੰਨ ਹੋ ਕੇ ਬੇਦਾਵਾ ਪਾੜ ਕੇ ਟੁੱਟੀ ਗੰਢ ਲਈ, ਕਿਉਂਕਿ ਇਹ ਤਾਂ ਗੁਰੂ ਪਰਮੇਸ਼ਰ ਦਾ ਬਿਰਦ ਹੀ ਹੈ। ਟੂਟੀ ਗੰਢਨਹਾਰ ਗੋਪਾਲ। ਬਾਅਦ ਵਿੱਚ ਉਸ ਥਾਂ ਤੇ ਮੁਕਤੀ ਲਈ ਸਰੋਵਰ ਬਣਾਇਆ ਤੇ ਵਰ ਦਿੱਤਾ, ਜਿਹੜਾ ਵੀ ਸ਼ਰਧਾ ਭਾਵਨਾ ਨਾਲ ਸ੍ਰੀ ਜਪੁਜੀ ਸਾਹਿਬ ਦਾ ਪਾਠ ਕਰਕੇ ਇਸ਼ਨਾਨ ਕਰੇਗਾ, ਉਹ ਮੁਕਤ ਹੋਵੇਗਾ। ਇਸੇ ਤਰ੍ਹਾਂ ਭਾਈ ਮੰਝ, ਭਾਈ ਬਿਧੀ ਚੰਦ, ਭਾਈ ਬਹਿਲੋ, ਭਾਈ ਜੀਵਨ ਆਦਿਕ ਗੁਰਸਿੱਖਾਂ ਨੇ ਗੁਰੂ ਦੀ ਸੇਵਾ ਕਰਕੇ ਬੇਅੰਤ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਸਤਿਗੁਰਾਂ ਨੇ ਪ੍ਰਸੰਨ ਹੋ ਕੇ ਬਚਨ ਕੀਤੇ, ਮੰਝ ਪਿਆਰਾ ਗੁਰੂ ਨੂੰ, ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ, ਜਗ ਲੰਘਣ ਹਾਰਾ। ਤੇ ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ। ਤੇ ਭਾਈ ਬਹਿਲੋ ਸਭ ਤੋਂ ਪਹਿਲੋ, ਰੰਗਰੇਟੇ ਗੁਰੂ ਕੇ ਬੇਟੇ। ਇਹ ਗੁਰਮੁਖ ਪਿਆਰਿਆਂ ਨੇ ਗੁਰੂ ਪਰਮੇਸ਼ਰ ਦੀ ਸੇਵਾ ਕਰਕੇ ਲਾਹਾ ਖੱਟਿਆ ਹੈ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀ।
ਵਿਖਿਆ ਪੋਹਿ ਨ ਸਕਈ, ਮਿਲ ਸਾਧੂ ਗੁਣ ਗਾਹੋ।
ਜੋ ਸੰਤਾਂ ਨਾਲ ਮਿਲ ਕੇ ਪਰਮੇਸ਼ਰ ਦੇ ਗੁਣਾਂ ਨੂੰ ਗਾਹੋ, ਮਨ ਗਾਇਨ ਕਰਦਾ ਹੈ ਤੇ ਗੁਣਾਂ ਦਾ ਗਾਹੋ ਵਿਚਾਰ ਕਰਦਾ ਹੈ, ਉਸ ਨੂੰ ਵਿਖਿਆ ਮਾਇਆ ਪੋਹ ਨਹੀਂ ਸਕਦੀ। ਉਹਨਾਂ ਪਰਮੇਸ਼ਰ ਦੇ ਸੱਚੇ ਪ੍ਰੇਮੀਆਂ, ਸੰਤਾਂ, ਭਗਤਾਂ ਨੂੰ ਮਾਇਆ ਪੋਹੇ ਗ੍ਰਸ ਨਹੀਂ ਸਕਦੀ, ਭਾਵ ਅਸਰ ਨਹੀਂ ਕਰ ਸਕਦੀ।
ਕਬੀਰ ਆਈ ਮੁਝੇ ਪੈ, ਅਨਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ, ਉਨ ਕੀਨੋ ਆਦੇਸ। ਨਾਕੋਂ ਕਾਟੀ ਕਾਨੋਂ ਕਾਟੀ, ਕਾਢ ਕੂਟ ਕੈ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ, ਤੀਨ ਲੋਕ ਕੀ ਪਿਆਰੀ।
ਉਹਨਾਂ ਨੂੰ ਮਾਇਆ ਦਾ ਲੋਭ ਨਹੀਂ ਰਹਿੰਦਾ। ਜਿਵੇਂ ਛੋਟੇ ਸਾਹਿਬਜ਼ਾਦੇ ਇਸੇ ਮਹੀਨੇ ਵਿੱਚ ਸੂਬੇ ਦੀ ਕਚਹਿਰੀ ਵਿੱਚ ਖੜ੍ਹੇ ਹੋ ਕੇ ਫਤਿਹ ਗਜਾਉਂਦੇ ਰਹੇ। ਕਈ ਤਰ੍ਹਾਂ ਦੇ ਲਾਲਚ, ਰਾਜ, ਨਵਾਬੀਆਂ, ਬੇਗਮਾਂ ਦੇ ਸੁੱਖ ਵੇਖ ਕੇ ਮੋਹਿਤ ਨਹੀਂ ਹੋਏ, ਸਗੋਂ ਗੱਜ ਕੇ ਫਤਿਹ ਬੁਲਾਉਂਦੇ ਹੋਏ ਸ਼ਹਾਦਤਾਂ ਪ੍ਰਾਪਤ ਕਰ ਗਏ।
ਜਹ ਤੇ ਉਪਜੀ ਤਹ ਮਿਲੀ,
ਸੱਚੀ ਪ੍ਰੀਤ ਸਮਾਹੁ, ਜਿਸ ਦੇ ਅੰਦਰ ਸੱਚੀ ਪ੍ਰੀਤ ਦਾ ਸਮਾਹੁ ਮਾਅਨੇ ਸਮਾਹੜਾ, ਆਨੰਦ ਪ੍ਰਾਪਤ ਹੋਇਆ, ਉਹ ਜੀਵ ਰੂਪ ਇਸਤਰੀ ਜਿਸ ਬ੍ਰਹਮਾ ਤੋਂ ਪੈਦਾ ਹੋਈ ਸੀ, ਮੁੜ ਉਸੇ ਬ੍ਰਹਮ ਵਿੱਚ ਜਾ ਮਿਲੀ। ਬਿਰਤੀ ਜਿੱਥੋਂ ਪੈਦਾ ਹੋਈ ਸੀ, ਭਾਵ ਉਖੜੀ ਸੀ, ਉਸੇ ਪਰਮੇਸ਼ਰ ਵਿੱਚ ਹੀ ਮਿਲ ਗਈ। ਤੇ ਸ੍ਰਿਸ਼ਟੀ ਜਿਸ ਬ੍ਰਹਮ ਤੋਂ ਉਤਪੰਨ ਹੋਈ ਹੈ, ਅਖੀਰ ਨੂੰ ਉਸੇ ਵਿੱਚ ਲੈਅ ਹੋ ਜਾਣੀ ਹੈ। ਰੂਹ ਜਿਸ ਕਰਤਾ ਪੁਰਖ ਵਿੱਚੋਂ ਪੈਦਾ ਹੋਈ ਹੈ, ਉਸੇ ਵਿੱਚ ਹੀ ਮਿਲ ਜਾਂਦੀ ਹੈ। ਜਿਉ ਜਲ ਮੇਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਪਰਮੇਸ਼ਰ ਵਿੱਚ ਉਹ ਭੇਦ ਹੁੰਦੇ ਹਨ ਜਿਨ੍ਹਾਂ ਦੇ ਅੰਦਰ ਦਰਸ਼ਨਾਂ ਦਾ ਤੇ ਸੇਵਾ ਦਾ ਸਮਾਹੋ, ਮਤਲਬ ਉਤਸ਼ਾਹ ਹੈ ਅਤੇ ਦਿਲੋਂ ਸੱਚੀ ਪ੍ਰੀਤ ਹੈ। ਜਿਵੇਂ ਚੰਦ ਚਕੋਰ ਨਾਲ, ਸੂਰਜ ਨਾਲ ਚਕਵੀ ਦੀ ਤੇ ਮਾਂ ਨਾਲ ਪੁੱਤਰ ਦੀ, ਦੁੱਧ ਨਾਲ ਪਾਣੀ ਦੀ ਪ੍ਰੀਤੀ ਹੈ, ਇਸੇ ਤਰ੍ਹਾਂ ਗੁਰੂ ਨਾਲ ਸਿੱਖ ਦੀ ਪ੍ਰੀਤੀ ਹੋਣੀ ਚਾਹੀਦੀ। ਕਰ ਗਹਿ ਲੀਨੀ ਪਾਰਬ੍ਰਹਮ, ਬਹੁੜ ਨਾ ਵਿਛੜੀਆ ਹੋ। ਜਿਸ ਦੇ ਮਨ ਰੂਪ ਕਰ, ਹੱਥ ਨੂੰ ਬ੍ਰਹਮ ਨੇ ਫੜ ਲਿਆ ਹੈ, ਪਾਰ ਬ੍ਰਹਮ ਨੇ ਫੜ ਲਿਆ ਹੈ, ਭਾਵ ਆਪਣੇ ਨਾਲ ਮੇਲ ਲਿਆ ਹੈ, ਫਿਰ ਉਸ ਨਾਲੋਂ ਵਿਛੜਦਾ ਨਹੀਂ। ਬ੍ਰਹਮੇ ਬ੍ਰਹਮ ਮਿਲਿਆ ਕੋਇ ਨਾ ਸਾਕੈ ਭਿੰਨ, ਕਰ ਬਲਰਾਮ ਜੀਓ। ਜੇਕਰ ਪ੍ਰਤੱਖ ਬਾਂਹ ਵੀ ਸਤਿਗੁਰ ਜੀ ਕਿਰਪਾ ਕਰਕੇ ਫੜ ਲੈਣ ਤਾਂ ਫਿਰ ਉਸ ਨੂੰ ਕਦੇ ਵੀ ਨਹੀਂ ਛੱਡਦੇ। ਭਾਵ ਜਨਮ ਮਰਨ ਦੇ ਗੇੜੇ ਵਿੱਚ ਨਹੀਂ ਪੈਣ ਦਿੰਦੇ। ਜੇ ਕਿਤੇ ਨਰਕਾਂ ਵਿੱਚ ਪੈ ਜਾਣ ਤਾਂ ਵੀ ਧੂਹ ਕੇ ਕੱਢ ਲੈਂਦੇ ਹਨ, ਕਾਢੀ ਨਰਕ ਤੇ ਧੂਹ। ਜਿਵੇਂ ਨੌਵੇਂ ਪਾਤਸ਼ਾਹ ਜੀ ਨੇ ਦੁਖੀ ਪੰਡਤਾਂ ਦੀ ਬਾਂਹ ਫੜੀ, ਸੀਸ ਕੁਰਬਾਨ ਕਰਕੇ ਉਹਨਾਂ ਦੇ ਤਿਲਕ ਜੰਝੂ ਦੀ ਰਾਖੀ ਕੀਤੀ, ਪਰ ਛੱਡੀ ਨਹੀਂ। ਫਿਰ ਦਸਵੇਂ ਸਰੂਪ ਵਿੱਚ ਮਾਤਾ ਗੁਜਰੀ ਜੀ, ਚਾਰੇ ਸਾਹਿਬਜ਼ਾਦੇ, ਸ੍ਰੀ ਅਨੰਦਪੁਰ ਸਾਹਿਬ, ਗੱਲ ਕੀ ਸਾਰਾ ਸਰਬੰਸ ਹੀ ਕੁਰਬਾਨ ਕਰ ਦਿੱਤਾ, ਪਰ ਬਾਂਹ ਫਿਰ ਵੀ ਨਹੀਂ ਛੱਡੀ। ਬਾਰ ਜਾਉ ਲੱਖ ਬੇਰੀਆ, ਹਰ ਸੱਜਣ ਅਗਮ ਅਗਾਹੋ। ਜਿਹੜਾ ਹਰੀ ਮਾਤਾ ਦੇ ਗਰਭ ਦਾ ਸੱਜਣ ਹੈ, ਅਗੰਮ, ਮਨ ਦੀ ਅਗੰਮਤਾ ਤੋਂ ਪਰੇ ਹੈ, ਖੌਫ ਤੋਂ ਰਹਿਤ ਹੈ ਅਤੇ ਅਗਾਹੋ ਅਗਾਧ ਹੈ ਅਤੇ ਅਪਕੜ ਹੈ, ਪਕੜਿਆ ਨਹੀਂ ਜਾ ਸਕਦਾ। ਉਸ ਤੋਂ ਮੈਂ ਲੱਖਾਂ ਵਾਰੀ ਬਲਿਹਾਰ ਜਾਂਦਾ ਹਾਂ। ਬਾਰਨੈ ਬਲਿਹਾਰਨੈ ਲੱਖ ਬਰੀਆ, ਨਾਮੋ ਨਾਮ ਸਾਹਿਬ ਕੋ ਪ੍ਰਾਣ ਅਧਰੀਆ। ਸ਼ਰਨ ਪਈ ਨਾਰਾਇਣ ਨਾਨਕ ਦਰ ਪਈਆ ਹੋ। ਤੇ ਗੁਰੂ ਜੀ ਇੱਥੇ ਕਥਨ ਕਰਦੇ ਨੇ, ਜਿਸ ਵੇਲੇ ਪ੍ਰਭੂ ਦੇ ਦਰ ਪਈਓ ਦਰਵਾਜ਼ੇ ਤੇ ਪੈ ਗਏ, ਭਾਵ ਡਿੱਗ ਪਏ, ਤਾਂ ਨਰਾਇਣ ਨੂੰ ਸ਼ਰਮ ਆ ਗਈ, ਲੱਜਾ ਆ ਗਈ ਕਿ ਉਹ ਮੇਰੇ ਦਰ ਤੇ ਡਿੱਗ ਪਿਆ ਹੈ, ਉਸ ਦੀ ਹੁਣ ਜ਼ਰੂਰ ਸਹਾਇਤਾ ਕਰਨੀ ਹੈ। ਤਾਂ ਹੀ ਭਗਤ ਕਬੀਰ ਜੀ ਨੇ ਕਿਹਾ ਹੈ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋਂ ਤਾਂ ਹਰ ਕੈ ਦਵਾਰ, ਮਤ ਹਰ ਪੂਛੈ ਕੌਣ ਹੈ, ਪਰਾ ਹਮਾਰੈ ਬਾਰ।
ਜਲ ਥਲ ਮਹੀਅਲ ਪੂਰਿਆ, ਸੁਆਮੀ ਸਿਰਜਣਹਾਰ, ਅਨਿਕ ਭਾਂਤ ਹੋਏ ਪਸਰਿਆ, ਨਾਨਕ ਏਕ ਓੰਕਾਰ। ਤਾਂ ਮਹਾਰਾਜ ਜੀ ਸ਼ਰਨ ਪਏ ਦੀ ਜ਼ਰੂਰ ਲਾਜ ਰੱਖਣਗੇ। ਜਿਹੜੇ ਤਲੀ ਤੇ ਸੀਸ ਰੱਖ ਕੇ ਲੜਦੇ ਹਨ, ਫਿਰ ਵੀ ਮਾਣ ਨਹੀਂ ਕਰਦੇ, ਆਪਾ ਵਾਰਦੇ ਹਨ। ਚਰਨਾਂ ਦੇ ਲਟੂਏ ਹੋ ਕੇ ਦਰ ਪਿਆਂ ਦੀ ਮਹਾਰਾਜ ਸਾਹਿਬ ਲੱਜਾ ਰੱਖਦੇ ਹਨ। ਜਿਸ ਤਰ੍ਹਾਂ ਪ੍ਰੇਮਾ ਕੋਹੜੀ ਸਤਿਗੁਰੂ ਅਮਰਦਾਸ ਜੀ ਦੇ ਦਰ ਤੇ ਪਿਆ ਸੀ ਅਤੇ ਇਉਂ ਕਹਿੰਦਾ ਸੀ, ਮੇਰਾ ਗਿਆ ਕਛੋਟਾ ਲਾਧਾ, ਮੇਰਾ ਗਿਆ ਕਛੋਟਾ ਲਾਧਾ। ਕਈਆਂ ਦਿਨਾਂ ਮਗਰੋਂ ਅੰਤਰਜਾਮੀ ਸਤਿਗੁਰੂ ਜੀ ਨੇ ਆਪ ਬੁਲਾ ਕੇ ਦਇਆ ਦ੍ਰਿਸ਼ਟੀ ਕੀਤੀ। ਦਰ ਤੇ ਪਿਆ ਜਾਣ ਕੇ ਬਿਰਧ ਨੂੰ ਸੰਭਾਲਿਆ। ਨਾਨਕ ਨਦਰੀ ਨਦਰ ਨਿਹਾਲ ਕਰ ਦਿੱਤਾ। ਸਰੀਰ ਵੀ ਕੰਚਨ ਵਰਗਾ ਕਰ ਦਿੱਤਾ ਤੇ ਬ੍ਰਹਮ ਗਿਆਨ ਦੀ ਦਾਤ ਵੀ ਬਖਸ਼ ਦਿੱਤੀ, ਬ੍ਰਹਮ ਗਿਆਨੀ ਵੀ ਬਣਾ ਦਿੱਤਾ। ਫਿਰ ਸ਼ਾਦੀ ਵੀ ਕੀਤੀ, ਮੱਥੋ ਮੁਰਾਰੀ ਨਾਮ ਰੱਖ ਕੇ ਮੰਜੀ ਬਖਸ਼ੀ। ਉਸ ਅਵਸਥਾ ਵਿੱਚ ਪਹੁੰਚਾ ਦਿੱਤਾ ਜਿੱਥੇ ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਏਕੈ ਏਕੀ ਨੇਤੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੈ, ਸੋਗ ਨਹੀਂ ਸਦਾ ਹਰਖੀ ਹੈ ਰੇ, ਛੋਡ ਨਹੀਂ ਕਿਛ ਲੇਤੈ, ਕਹੋ ਨਾਨਕ ਜਨ ਹਰ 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 ਹੈ, ਕਤ ਆਵੇ ਕਤ ਰਮਤੈ।
ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੈ ਵੇਪਰਵਾਹੁ।
ਤੇ ਪੋਹ ਦੇ ਮਹੀਨੇ ਦੁਆਰਾ ਕਥਨ ਕਰਦੇ ਨੇ, ਉਹਨੂੰ ਸਾਰੇ ਸੁੱਖ ਸੁਹੰਦਾ ਸੋਭਦੇ ਨੇ, ਜਿਹਨੂੰ ਬੇਪਰਵਾਹ ਪਰਮਾਤਮਾ ਬਖਸ਼ਦਾ ਹੈ। ਸਤਿਗੁਰ ਬੇਪਰਵਾਹ ਸਰੰਦਾ, ਨਾ ਜਮ ਕਾਨ ਨਾ ਛੰਦਾ ਬੰਦਾ। ਭਾਵ ਉਸ ਨੂੰ ਲੋਕ ਦੇ ਅਤੇ ਪਰਲੋਕ ਦੇ ਸਾਰੇ ਹੀ ਸੁੱਖ ਪ੍ਰਾਪਤ ਹੋ ਜਾਂਦੇ ਹਨ। ਇੱਥੇ ਜੀਵਨ ਮੁਕਤੀ ਦਾ ਆਨੰਦ ਮਾਣਦਾ ਹੈ ਅਤੇ ਪ੍ਰਾਰਬਧ ਸਮਾਪਤ ਹੋਣ ਤੋਂ ਸਰੂਪ ਵਿੱਚ ਅਭੇਦਤਾ ਪਾਉਂਦਾ ਹੈ। ਐਸੇ ਸਦੈਵੀ ਸੁੱਖ ਨੂੰ ਪ੍ਰਾਪਤ ਕਰ ਲੈਂਦਾ ਹੈ ਜਿਹੜਾ ਕਦੀ ਵੀ ਨਹੀਂ ਮਿਟਦਾ। ਇਸ ਵਾਸਤੇ ਆਪਾਂ ਨੂੰ ਵੀ ਚਾਹੀਦਾ ਹੈ ਕਿ ਅਸੀਂ ਵੀ ਉਸੇ ਗੁਰੂ ਪਰਮੇਸ਼ਰ ਦੀ ਹੀ ਸ਼ਰਨ ਗ੍ਰਹਿਣ ਕਰੀਏ, ਸਿੱਖੀ ਦੀ ਕਲਾਸ ਅੰਦਰ ਦਾਖਲਾ ਲਈਏ, ਗੁਰਬਾਣੀ ਹਿਰਦੇ ਵਿੱਚ ਵਸਾਈਏ ਤੇ ਚਰਨਾਂ ਨਾਲ ਜੁੜ ਕੇ ਨਿਹਾਲ ਹੋਈਏ। ਕਿਉਂਕਿ ਜਿਹੜਾ ਵੀ ਸਿੱਖ ਸ਼ਰਧਾ ਭਾਵਨਾ ਨਾਲ ਸਤਿਗੁਰਾਂ ਦੀ ਸ਼ਰਨ ਵਿੱਚ ਆਏ, ਇੱਕ ਕਦਮ ਵੀ ਚੱਲ ਕੇ ਜਾਂਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਨੂੰ ਕਰੋੜਾਂ ਕਦਮ ਅੱਗੇ ਹੋ ਕੇ ਲੈਣ ਵਾਸਤੇ ਆਉਂਦੇ ਹਨ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਬਾਰ ਗੁਰ ਹੇਤ ਹੈ। ਪਾਵਨੀ ਭਗਤ ਪਾਏ ਕੌਡੀ ਅਗਰ ਭਾਗ ਰਾਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਗੁਰੂ ਪਿਆਰਿਓ, ਇਹ ਪੋਹ ਦਾ ਮਹੀਨਾ ਜਿਹੜਾ ਅੱਜ ਚੜ੍ਹਿਆ ਹੈ, ਇਹ ਸਾਰਿਆਂ ਵਾਸਤੇ, ਆਪ ਵਾਸਤੇ ਬੜਾ ਲਾਹੇਵੰਦ ਹੋਏ। ਆਪ ਜੀ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਤੇ ਹਰ ਦੀਵਾਨੇ ਮੈਦਾਨੇ ਫਤਿਹ ਬਖਸ਼ੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।